ਸਾਹਿਬ ਜੀ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਜੇ ਸੋ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੀ ਵਿਚਾਰ ਰਲ ਮਿਲ ਕੇ ਆਪਾਂ ਸਾਂਝੀ ਕਰ ਰਹੇ ਹਾਂ। ਸੱਠ ਸ਼ਲੋਕ ਜਿਹੜੇ ਸੀ ਉਹ ਕੱਲ ਤੱਕ ਆਪਣੇ ਵਿਚਾਰੇ ਗਏ। ਅੱਜ ਆਪਾਂ ਇਕਾਹਠਵੇਂ ਸ਼ਲੋਕ ਤੋਂ ਸ਼ੁਰੂ ਕਰਦੇ ਹਾਂ ਕਿ ਭਗਤ ਕਬੀਰ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ, ਕੀ ਸਿੱਖਿਆ ਦਿੰਦੇ ਆ ਭਗਤ ਕਬੀਰ ਸਾਹਿਬ। ਆਓ ਉਹਨਾਂ ਦੀ ਬਾਣੀ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤੋ ਹਰ ਕੈ ਦਵਾਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਹਰ। ਭਗਤ ਕਬੀਰ ਸਾਹਿਬ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਕਿ ਦੁਨੀਆ ਜਿਹੜੀ ਹੈ ਉਹ ਮਾੜਿਆਂ ਕੰਮਾਂ ਦੇ ਵਿੱਚ ਖੱਚਤ ਹੈ। ਮਾੜਿਆਂ ਕੰਮਾਂ ਦੇ ਵਿੱਚੋਂ ਮਰਨਾ ਕੋਈ ਨਹੀਂ ਚਾਹੁੰਦਾ, ਮਾੜਿਆਂ ਕੰਮਾਂ ਨੂੰ ਛੱਡਣਾ ਕੋਈ ਨਹੀਂ ਚਾਹੁੰਦਾ। ਤੇ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਮੋਹਿ ਮਰਨੇ ਕਾ ਚਾਓ ਹੈ। ਕਹਿੰਦੇ ਮੈਨੂੰ ਚਾਅ ਹੈ। ਕਾਹਦਾ ਚਾਅ ਹੈ? ਮਾੜੇ ਪਾਸਿਓਂ ਮਰਨ ਦਾ। ਮਰੂੰ ਤੋ ਹਰ ਕੈ ਦਵਾਰ। ਮੈਂ ਕਹਿੰਦੇ ਪਰਮਾਤਮਾ ਦੇ ਦਰ ਤੇ ਆ ਕੇ ਡਿੱਗ ਪਾਂ।
ਵਿਕਾਰਾਂ ਨੂੰ ਛੱਡਦਾ ਛੱਡਦਾ ਪਰਮਾਤਮਾ ਦੇ ਆ ਚਰਨਾਂ 'ਚ ਆ ਕੇ ਡਿੱਗ ਪਿਆ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ। ਜਦੋਂ ਅਸੀਂ ਆਸ ਰੱਖ ਕੇ ਨਾ ਗੁਰੂ ਕੋਲ ਆਵਾਂਗੇ, ਆਸ ਰੱਖ ਕੇ, ਗੁਰੂ ਨੇ ਸਾਡੇ ਸਾਰੇ ਦੁੱਖ ਗਵਾ ਦੇਣੇ, ਖਤਮ ਕਰ ਦੇਣੇ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਸੱਚੇ ਪਾਤਸ਼ਾਹ ਤੁਹਾਡੀ ਸ਼ਰਨ ਮੱਲ ਲਈ। ਤੇ ਜਦੋਂ ਅਸੀਂ ਗੁਰੂ ਦੀ ਸ਼ਰਨ ਮੱਲ ਲਾਂਗੇ, ਗੁਰੂ ਨੂੰ ਆਪਣਾ ਸਾਰਾ ਕੁਝ ਸੌਂਪ ਦਿਆਂਗੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਕਹਿੰਦੇ ਜਦੋਂ ਸਾਰਾ ਕੁਝ ਗੁਰੂ ਨੂੰ ਅਰਪਣ ਕਰਤਾ ਨਾ, ਫਿਰ ਗੁਰੂ ਨੇ ਸਾਡੀ ਬਾਂਹ ਫੜ ਲੈਣੀ ਹੈ। ਕਬੀਰ ਮੋਹਿ ਮਰਨੇ ਕਾ ਚਾਓ ਹੈ, ਮਰੂ ਤੁਹਰ ਕੈ ਦਵਾਰ। ਆ ਦੁਆਰੇ ਤੇ ਆ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਛੱਡੇ ਜਾਂਦੇ ਆ, ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਇੱਥੇ ਆ ਕੇ ਛੱਡੇ ਜਾਂਦੇ ਆ। ਇੱਥੋਂ ਫਿਰ ਬੰਦਾ ਵਿਕਾਰਾਂ ਵੱਲੋਂ ਮਰ ਗਿਆ ਤੇ ਚੰਗੇ ਚੰਗੇ ਗੁਣਾਂ ਕਰਕੇ ਬੰਦਾ ਜਿਉਂਦਾ ਹੋ ਗਿਆ। ਜਦੋਂ ਸਾਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ, ਉਦੋਂ ਕਿਹਾ ਜਾਂਦਾ ਕਿ ਅੱਜ ਤੇਰਾ ਨਵਾਂ ਜੀਵਨ ਸ਼ੁਰੂ ਹੋਇਆ। ਭਾਵ ਕਿ ਪਹਿਲਾਂ ਸਾਰਾ ਕੁਝ ਮਰ ਗਿਆ, ਅੱਜ ਨਵੇਂ ਸਿਰੇ ਤੇ ਧਰ ਲਿਆ, ਬਾ ਫਿਰ ਪਿੱਛੇ ਮੁੜ ਕੇ ਤੇ ਵੇਖਣਾ ਹੀ ਨਹੀਂ। ਪਿੱਛੇ ਮੁੜ ਕੇ ਤੇ ਦੇਖਣ ਦੀ ਫਿਰ ਲੋੜ ਹੀ ਨਹੀਂ, ਫਿਰ ਤੇ ਗੁਰੂ ਦੇ ਦੱਸੇ ਰਸਤੇ ਤੇ ਬਸ ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਮੰਜ਼ਿਲ ਮਿਲ ਜਾਣੀ। ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਇਸ ਤਰ੍ਹਾਂ ਕਹਿੰਦੇ ਕੋਈ ਪਰਮਾਤਮਾ ਦੇ ਖੇਡ ਵਰਤ ਜੇ, ਪ੍ਰਭੂ ਕਦੇ ਮੈਨੂੰ ਪੁੱਛੇ ਹੀ ਨਾ ਕਿ ਬੂਹੇ ਤੇ ਮੇਰੇ ਦਰਵਾਜ਼ੇ ਤੇ ਕੌਣ ਡਿੱਗਿਆ ਪਿਆ, ਬਸ ਮੈਨੂੰ ਉਠਾ ਕੇ ਨਾ ਬਸ ਗਲ ਨਾਲ ਲਾ, ਮੈਨੂੰ ਉਠਾ ਕੇ ਗਲਵੱਕੜੀ 'ਚ ਲੈ ਲੈ, ਬਸ ਪੁੱਛੇ ਨਾ ਕਿ ਇਹ ਕੌਣ ਡਿੱਗਿਆ ਪਿਆ। ਮਤ ਹਰ ਪੁੱਛੇ ਕੌਣ ਹੈ, ਇਹ ਤੇ ਗੱਲ ਕਹਿੰਦੇ ਪੁੱਛੇ ਹੀ ਨਾ ਪਰਮਾਤਮਾ ਵੀ ਇਹ ਕੌਣ ਡਿੱਗਿਆ ਪਿਆ, ਕੀ ਗੱਲ ਹੈ, ਬਸ ਮੈਨੂੰ ਡਿੱਗੇ ਪਏ ਨੂੰ ਬਸ ਉਠਾ ਕੇ ਆਪਣੀ ਗਲਵੱਕੜੀ 'ਚ ਲੈ ਲੈ। ਜਿਵੇਂ ਗੁਰੂ ਅੰਗਦ ਦੇਵ ਮਹਾਰਾਜ ਉਹਨਾਂ ਦੇ ਕੋਲ ਤੀਸਰੇ ਪਾਤਸ਼ਾਹ ਜਿਹੜੇ ਸਾਡੇ ਬਣੇ ਬਾਬਾ ਅਮਰਦਾਸ ਜੀ, ਉਹ ਰਹਿੰਦੇ ਐ, ਸੇਵਾ ਕਰਦੇ ਐ। ਇੱਕ ਦਿਨ ਕਹਿੰਦੇ ਪੈਰ ਰਸਤੇ ਦੇ ਵਿੱਚ ਇੱਕ ਕਿੱਲੇ ਦੇ ਨਾਲ ਟਕਰਾ ਗਿਆ। ਜਦੋਂ ਕਿੱਲੇ ਦੇ ਨਾਲ ਪੈਰ ਟਕਰਾਇਆ, ਕਹਿੰਦੇ ਬਾਬਾ ਅਮਰਦਾਸ ਜੀ ਧਰਤੀ ਤੇ ਡਿੱਗ ਪਏ ਤੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਠਾ ਲਿਆ ਤੇ ਗਲਵੱਕੜੀ ਚ ਲੈ ਲਿਆ। ਐਸੇ ਗਲਵੱਕੜੀ ਚ ਲਏ ਕਿ ਸਾਡੇ ਤੀਸਰੇ ਪਾਤਸ਼ਾਹ ਬਣ ਗਏ, ਜਿਨ੍ਹਾਂ ਦੀ ਬਾਣੀ ਰੋਜ਼ ਪੜ੍ਹੀ ਜਾਂਦੀ ਹੈ। ਚਾਹੇ ਖੁਸ਼ੀ ਦਾ ਸਮਾਗਮ ਹੋਵੇ, ਚਾਹੇ ਗਮੀ ਦਾ ਸਮਾਗਮ ਹੋਵੇ, ਤੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਪੜ੍ਹੀ ਜਾਂਦੀ ਹੈ। ਕੋਈ ਪ੍ਰੋਗਰਾਮ ਸ਼ੁਰੂ ਕਰਨਾ ਫਿਰ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਪੜ੍ਹੀ ਜਾਂਦੀ ਹੈ। ਜਦੋਂ ਸਮਾਪਤੀ ਕਰਨੀ ਹੈ ਫਿਰ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਪੜ੍ਹੀ ਜਾਂਦੀ ਹੈ। ਕਿੰਨੀ ਵੱਡੀ ਕਿਰਪਾ, ਇੰਨੀ ਵੱਡੀ ਕਿਰਪਾ। ਇੱਥੇ ਭਗਤ ਕਬੀਰ ਸਾਹਿਬ ਵੀ ਕਹਿੰਦੇ ਐ ਕਿ ਜਦੋਂ ਮੈਂ ਤੁਹਾਡੇ ਬੂਹੇ ਤੇ ਡਿੱਗ ਜਾਣਾ, ਬਸ ਮੈਨੂੰ ਉਠਾ ਕੇ ਆਪਣੀ ਗਲਵੱਕੜੀ 'ਚ ਲੈ ਲਿਓ, ਪੁੱਛਿਓ ਨਾ ਕਿ ਕੌਣ ਹੈ। ਕਬੀਰ ਨਾ ਹਮ ਕੀਆ ਨ ਕਰੇਂਗੇ, ਨਾ ਕਰ ਸਕੈ ਸਰੀਰ, ਕਿਆ ਜਾਣੂ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਭਗਤ ਕਬੀਰ ਸਾਹਿਬ ਕਹਿੰਦੇ ਇਹ ਗੱਲਾਂ ਜਿਹੜੀਆਂ ਨੇ ਨਾ ਸਾਡੇ ਅੰਦਰ ਜਿਹੜੇ ਵਿਕਾਰ ਨੇ, ਜੇ ਕੋਈ ਬੰਦਾ ਕਵੇ ਕਿ ਮੈਂ ਛੱਡਤੇ ਵਿਕਾਰ, ਕਹਿੰਦੇ ਕੋਈ ਬੰਦਾ ਨਹੀਂ ਐਸਾ ਜਿਹੜਾ ਛੱਡ ਦੇ ਆਪਣੇ ਆਪ। ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਕਹਿੰਦੇ ਮੇਰੀ ਹਿੰਮਤ ਥੋੜੋ ਤੀ ਕਿ ਮੈਂ ਇਹਨਾਂ ਨੂੰ ਮਾਰ ਮਾਰ ਦਿਆਂ ਜਾਂ ਇਹਨਾਂ ਤੋਂ ਬਚ ਜਾਂ। ਕੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਏ ਆ ਬਸ। ਫਿਰ ਕਹਿੰਦੇ ਮੇਰੇ 'ਚ ਇਹ ਤਾਕਤ ਆ ਗਈ। ਜੇ ਪਰਮਾਤਮਾ ਦੇ ਨਾਲ ਨਾ ਜੁੜਦੇ ਫਿਰ ਕਹਿੰਦੇ ਤਾਕਤ ਨਹੀਂ ਆ ਸਕਦੀ ਸੀ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਕਹਿੰਦੇ ਇਹਨਾਂ ਵਿਕਾਰਾਂ ਦਾ ਟਾਕਰਾ ਮੈਂ ਕਰ ਸਕਦਾ, ਕਹਿੰਦੇ ਇਹ ਵੀ ਔਖਾ ਹੀ ਕੰਮ ਸੀ। ਇਹ ਮੇਰਾ ਸਰੀਰ ਜਿਹੜਾ ਇਹ ਵੀ ਇੰਨੇ ਜੋਗਾ ਹੈ ਨਹੀਂ ਸੀ ਕਿ ਇਹ ਵੀ ਇਹਨਾਂ ਦਾ ਟਾਕਰਾ ਕਰ ਲੈਂਦਾ, ਕਿਉਂਕਿ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕਹਿੰਦੇ ਬਲੀ ਨੇ।
ਜਿਨ ਮਾਰੇ ਪੰਚ ਸੂਰਵੀਰ, ਐਸੋ ਕੌਣ ਬਲੀ ਰੇ। ਕਹਿੰਦੇ ਇਹ ਸੂਰਮੇ ਨੇ ਤੇ ਜਿਹੜੇ ਬੰਦੇ ਨੇ ਮਾਰਤੇ ਕਹਿੰਦੇ ਉਹ ਬਲੀ ਹੈ। ਕਹਿੰਦੇ ਇਹਨਾਂ ਨੂੰ ਮਾਰ ਦੇਣਾ ਉਹ ਬਲੀ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਮੇਰੇ 'ਚ ਤਾਕਤ ਥੋੜਾ ਸੀ, ਪਰਮਾਤਮਾ ਦੇ ਨਾਲ ਜੁੜ ਗਏ, ਪਰਮਾਤਮਾ ਦੀ ਤਾਕਤ ਵਿੱਚ ਦੀ ਕੰਮ ਕਰ ਲਿਆ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਆਖਿਆ, ਸੱਚੇ ਪਾਤਸ਼ਾਹ ਹਾਥੀ ਨੂੰ ਸ਼ਰਾਬ ਪਿਲਾਤੀ। ਉਹ ਕਹਿੰਦੇ ਨੇ ਸਾਡਾ ਹਾਥੀ ਲੜੂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਡੇ ਕੋਲੇ ਫਿਰ ਸ਼ੇਰ ਹੈਗਾ, ਸਾਡੇ ਕੋਲੇ ਵੀ ਹਾਥੀ ਹੈਗਾ। ਕਹਿੰਦੇ ਜੀ ਕਿਹੜਾ? ਕਹਿੰਦੇ ਦੁਨੀ ਚੰਦ ਹੈਗਾ। ਭਾਰੀ ਸਰੀਰ ਸੀ, ਬਹੁਤ ਅੰਨ ਖਾਂਦਾ ਸੀ। ਹੁਣ ਤਕੜਾ ਸਰੀਰ, ਇਹ ਥੋੜਾ ਹੁੰਦਾ ਤਕੜੇ ਸਰੀਰ ਉਹ ਮੁਕਾਬਲਾ ਕਰਨ। ਤੇ ਜਦੋਂ ਪਤਾ ਲੱਗਿਆ ਕਿ ਮੈਨੂੰ ਲੜਾਉਣਗੇ, ਰਾਤੋਂ ਰਾਤ ਉੱਡ ਗਿਆ। ਕਹਿੰਦੇ ਲਿਆਓ ਬਈ ਸਾਡੇ ਹਾਥੀ ਨੂੰ। ਕਹਿੰਦੇ ਜੀ ਉਹ ਤੇ ਉੱਡ ਗਿਆ, ਉਹ ਤੇ ਦੌੜ ਗਿਆ। ਕਹਿੰਦੇ ਫਿਰ ਜੇ ਉਹ ਦੌੜ ਗਿਆ ਸਾਡੇ ਕੋਲ ਸ਼ੇਰ ਹੈ। ਭਾਈ ਬਚਿੱਤਰ ਸਿੰਘ ਛੋਟੇ ਜਿਹੇ ਕੱਦ ਦਾ ਸੀ, ਛੋਟੇ ਜਿਹੇ ਕੱਦ ਦਾ। ਕਹਿੰਦੇ ਭਾਈ ਬਚਿੱਤਰ ਸਿੰਘ ਤੂੰ ਲੜੇਗਾ। ਖੜਾ ਹੋ ਗਿਆ ਭਾਈ ਬਚਿੱਤਰ ਸਿੰਘ। ਨਾਲ ਦਿਆਂ ਨੇ ਬਥੇਰੇ ਕੱਪੜੇ ਖਿੱਚੇ, ਕਹਿੰਦੇ ਬਹਿ ਜਾ, ਛੋਟਾ ਜਿਹਾ ਤੂੰ ਹੈਗਾ, ਹਾਥੀ ਨਾਲ ਲੜ ਲੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦਾ, ਸੱਚੇ ਪਾਤਸ਼ਾਹ ਮੇਰੇ 'ਚ ਤਾਕਤ ਨਹੀਂ ਹੈ ਕਿ ਮੈਂ ਹਾਥੀ ਦੇ ਨਾਲ ਲੜ ਲਾਂ, ਪਰ ਤੁਸੀਂ ਮੇਰੇ ਤੇ ਹੱਥ ਰੱਖੋਗੇ ਨਾ ਸਿਰ ਤੇ, ਥਾਪੜਾ ਦਿਓਗੇ, ਇੱਕ ਹਾਥੀ ਕੀ ਚਾਹੇ ਦਸ ਆ ਜਾਣ, ਫੇਰ ਨਹੀਂ ਦਬਦਾ। ਬਸ ਗੁਰੂ ਦੀ ਤਾਕਤ ਜਿਹੜੀ ਹੈ ਉਹ ਫਿਰ ਭਾਈ ਬਚਿੱਤਰ ਸਿੰਘ ਜੀਆਂ ਦੇ ਵਿੱਚ ਦੀ ਕੰਮ ਕਰ। ਭਾਈ ਬਚਿੱਤਰ ਸਿੰਘ ਜੀ ਦੇ ਵਿੱਚ ਦੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਾਕਤ ਨੇ ਕੰਮ ਕੀਤਾ। ਸਾਡੇ 'ਚ ਤਾਕਤ ਨਹੀਂ ਹੈ ਕਿ ਅਸੀਂ ਵਿਕਾਰਾਂ ਦੇ ਨਾਲ ਲੜ ਲਾਂਗੇ, ਸਾਡੇ 'ਚ ਤਾਕਤ ਨਹੀਂ, ਪਰ ਗੁਰੂ ਕੋਲ ਤਾਕਤ ਹੈ, ਉਹ ਸਾਡੇ ਵਿੱਚ ਦੀ ਹੋ ਕੇ ਫਿਰ ਵਿਕਾਰਾਂ ਦੇ ਨਾਲ। ਇੱਥੇ ਭਗਤ ਕਬੀਰ ਸਾਹਿਬ ਇਸੇ ਤਰ੍ਹਾਂ ਹੀ ਸਮਝਾ ਰਹੇ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਕਹਿੰਦੇ ਮੇਰੇ ਕੋਲੇ ਕੋਈ ਤਾਕਤ ਨਹੀਂ ਸੀ। ਕਿਆ ਜਾਣੂ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਹਿੰਦੇ ਅਸਲ ਗੱਲ ਇਹ ਹੈ ਕਿ ਉਹਨਾਂ ਨੂੰ ਜਿੱਤ ਕੇ ਜਿਹੜੇ ਵਿਕਾਰ ਸੀ ਤੇ ਥੋੜੀ ਮੋਟੀ ਭਗਤੀ ਹੋ ਗਈ। ਕਹਿੰਦੇ ਪ੍ਰਮਾਤਮਾ ਨੇ ਇੰਨੀ ਮੇਰੇ ਤੇ ਕਿਰਪਾ ਕੀਤੀ ਕਿ ਮੇਰੀ ਤੇ ਮਸ਼ਹੂਰੀ ਹੋ ਗਈ। ਕਹਿੰਦੇ ਭਇਓ ਕਬੀਰ ਕਬੀਰ। ਕਹਿੰਦੇ ਲੋਕੀ ਕਹਿਣ ਲੱਗੇ ਤੇ ਬਹੁਤ ਵੱਡਾ, ਬਹੁਤ ਵੱਡਾ, ਕਿਉਂਕਿ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ। ਜਦੋਂ ਪਰਮਾਤਮਾ ਦੀ ਤਾਕਤ ਸਾਡੇ ਵਿੱਚ ਦੀ ਕੰਮ ਕਰਦੀ ਹੈ ਨਾ, ਉਦੋਂ ਕਹਿੰਦੇ ਮੁਰਦਿਆਂ 'ਚ ਵੀ ਜਾਨ ਪੈ ਜਾਂਦੀ ਹੈ। ਜੇ ਪਰਮਾਤਮਾ ਦੀ ਤਾਕਤ ਸਾਡੇ ਵਿੱਚ ਦੀ ਨਾ ਕੰਮ ਕਰੇ, ਫਿਰ ਚੰਗੇ ਭਲੇ ਵੀ ਮੁਰਦਿਆਂ ਵਾਂਗ ਦਿਖਦੇ ਆ। ਤਾਕਤ ਕਿਵੇਂ ਕੰਮ ਕਰਦੀ ਹੈ? ਹੁਣ ਜਿਹੜਾ ਰਿਵਾਲਵਰ ਹੁੰਦਾ ਹੈ, ਰਿਵਾਲਵਰ ਦੇ ਵਿੱਚ ਗੋਲੀ ਪਾ ਕੇ ਕਿਸੇ ਦੇ ਮਾਰੀਏ ਨਾ, ਰਿਵਾਲਵਰ ਦੀ ਤਾਕਤ ਹੈ, ਗੋਲੀ ਦੀ ਤਾਕਤ ਨਹੀਂ, ਪਾੜ ਕੇ ਰੱਖ ਦਿੰਦੀ ਹੈ। ਪਰ ਜੇ ਉਹੀ ਗੋਲੀ ਨੂੰ ਬਿਨਾਂ ਰਿਵਾਲਵਰ ਤੋਂ ਕਿਸੇ ਦੇ ਮਾਰੋ ਤਾਂ ਕੱਖ ਨਹੀਂ ਕਰਦੀ। ਬਸ ਗੁਰੂ ਦੀ ਤਾਕਤ ਜਿਹੜੀ ਹੈ ਉਹ ਸਾਡੇ ਵਿੱਚ ਦੀ ਕੰਮ ਕਰਦੀ ਹੈ ਤੇ ਸਾਡੇ ਕੋਲੇ ਕੁਝ ਨਹੀਂ ਹੈ। ਪਰਮਾਤਮਾ ਦੀ ਜਿਹੜੀ ਤਾਕਤ ਹੈ ਉਹ ਇਨਸਾਨ ਦੇ ਵਿੱਚ ਦੀ ਕੰਮ ਕਰਦੀ ਹੈ, ਰਿਵਾਲਵਰ ਦੀ ਤਰ੍ਹਾਂ। ਬਸ ਜਿਹੜੀ ਚੀਜ਼ ਹੈ ਉਹ ਰਿਵਾਲਵਰ ਹੈ, ਗੋਲੀ ਕੋਲੇ ਕੁਝ ਨਹੀਂ ਹੈ, ਪਰ ਮਿਲ ਕੇ ਦੋਨੋਂ ਹੀ ਕੰਮ ਕਰਦੇ ਆ, ਰਿਵਾਲਵਰ ਵੀ ਤੇ ਗੋਲੀ ਵੀ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਕਿਆ ਜਾਣੂ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਹਿੰਦੇ ਭਗਤੀ ਵੀ ਕਰ ਲਈ ਤੇ ਭਗਤੀ ਕਰਕੇ ਉਹ ਜਿਹੜੇ ਵਿਕਾਰ ਸੀ ਉਹ ਵੀ ਮਾਰ ਲਏ ਤੇ ਮੇਰੀ ਤੇ ਕਹਿੰਦੇ ਲੋਕਾਂ 'ਚ ਸੋਭਾ ਹੋ ਗਈ। ਸੋਭਾ ਜਿਵੇਂ ਭਗਤ ਕਬੀਰ, ਭਗਤ ਰਵਿਦਾਸ ਜੀ ਨਾ, ਉਹਨਾਂ ਦੀ ਸੋਭਾ ਹੋਈ ਜਦੋਂ ਭਾਈ ਗੁਰਦਾਸ ਜੀਆਂ ਨੇ ਵੀ ਆਪਣੀ ਬਾਣੀ 'ਚ ਲਿਖਿਆ ਕਿ ਭਗਤ ਭਗਤ ਜੱਗ ਵੱਜਿਆ ਚੌ ਚੱਕਾਂ ਦੇ ਵਿੱਚ ਚਮਰੇਟਾ। ਕਿ ਜਦੋਂ ਭਗਤੀ ਕਰਦਾ ਬੰਦਾ ਉਹਦੀ ਤੇ ਫਿਰ ਜੈ ਜੈਕਾਰ ਹੁੰਦੀ ਹੈ। ਜੈ ਜੈਕਾਰ ਕਰੇ ਸਭ ਕੋਈ, ਜਿਹੜਾ ਪ੍ਰਮਾਤਮਾ ਦੇ ਨਾਲ ਜੁੜ ਜਾਂਦਾ ਉਹਦੀ ਫਿਰ ਜੈ ਜੈਕਾਰ ਹੁੰਦੀ ਹੈ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਐ, ਕਬੀਰ ਸੁਪਨੇ ਹੂੰ ਵਰੜਾਏ ਕੈ, ਜਿਹ ਮੁਖ ਨਿਕਸੈ ਰਾਮ, ਤਾਕੇ ਪਗ ਕੀ ਪਾਨਹਿ ਮੇਰੇ ਤਨ ਕੋ ਚਾਮ। ਪਹਿਲਾਂ ਭਗਤ ਕਬੀਰ ਸਾਹਿਬ ਕਹਿੰਦੇ ਮੇਰੇ ਤੇ ਕਿਰਪਾ ਕਰਤੀ, ਮੇਰਾ ਨਾਂ ਚਮਕ ਗਿਆ। ਕਹਿੰਦੇ ਹੁਣ ਜਿਹੜੇ ਲੋਕ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ ਨਾ, ਹੁਣ ਸਾਡੇ ਵਰਗੇ ਜੁੜੇ ਨਹੀਂ, ਸਾਡੇ ਵਰਗਿਆਂ ਨੂੰ ਰਾਤਾਂ ਨੂੰ ਸੁਪਨੇ ਵੀ ਮਾੜੇ ਆਉਂਦੇ। ਇੱਥੇ ਭਗਤ ਕਬੀਰ ਸਾਹਿਬ ਸੁਪਨੇ ਦੀ ਗੱਲ ਕਰਦੇ ਆ, ਕਹਿੰਦੇ ਜਿਹੜਾ ਬੰਦਾ ਰਾਤ ਨੂੰ ਸੁਪਨੇ ਦੇ ਵਿੱਚ ਪਿਆ ਬਰਡਾਉਂਦੇ ਬਰਡਾਉਂਦੇ ਰਾਮ ਰਾਮ ਕਹਿੰਦਾ ਹੈ ਨਾ, ਕਹਿੰਦੇ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਉਸ ਬੰਦੇ ਦੇ ਪੈਰਾਂ ਦੇ ਵਿੱਚ ਜੋੜੇ ਬਣਾ ਕੇ ਪਾ ਦਿਓ। ਕਹਿੰਦੇ ਮੈਂ ਸਮਝਾਂਗਾ ਕਿ ਮੇਰੀ ਜਿਹੜੀ ਸੇਵਾ ਹੈ ਉਹ ਵੀ ਪ੍ਰਵਾਨ ਹੋ ਗਈ। ਮੇਰੇ ਸਰੀਰ ਤੋਂ ਖੱਲ ਉਤਾਰ ਕੇ, ਚੰਮ ਉਤਾਰ ਕੇ ਉਹਦੇ ਪੈਰਾਂ 'ਚ ਪਾ ਦਿਓ। ਹੁਣ ਅਸੀਂ ਸੁਪਨੇ ਕਿਸ ਤਰ੍ਹਾਂ ਦੇ ਲੈਂਦੇ ਆ? ਸਾਨੂੰ ਸੁਪਨੇ ਕਿਸ ਤਰ੍ਹਾਂ ਦੇ ਆਉਂਦੇ ਆ? ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਕਿ ਸੌ ਉਲੰਭੈ ਦਿਨੈ ਕੈ ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੈ। ਕਹਿੰਦੇ ਸੌ ਉਲਾਂਭੇ ਦਿਨੇ ਕਿ ਜਿਹੜਾ ਬੰਦਾ ਦਿਨ ਦੇ ਵਿੱਚ ਮਾੜਾ ਸੋਚਦਾ ਹੈ, ਮਾੜਾ ਕਰਦਾ ਹੈ, ਕਹਿੰਦੇ ਉਹਨੂੰ ਸੌ ਉਲਾਂਭਾ ਮਿਲਦਾ ਪਰਮਾਤਮਾ ਦੇ ਦਰ ਤੋਂ। ਸੌ ਉਲਾਂਭੇ ਦਿਨੇ ਕਿ ਰਾਤੀ ਮਿਲਣ ਸਹੰਸ। ਸਹੰਸ ਦਾ ਭਾਵ ਹੁੰਦਾ ਹਜ਼ਾਰ। ਕਹਿੰਦੇ ਜੇ ਬੰਦਾ ਰਾਤ ਨੂੰ ਸੁੱਤੇ ਪਿਆਂ ਵੀ ਮਾੜੇ ਖਿਆਲ ਆਉਂਦੇ ਐ, ਕਹਿੰਦੇ ਉਹਨੂੰ ਪਰਮਾਤਮਾ ਦੇ ਦਰ ਤੋਂ ਹਜ਼ਾਰ ਉਲਾਂਭਾ ਮਿਲਦਾ। ਕਿਉਂ ਮਿਲਦਾ ਹਜ਼ਾਰ ਉਲਾਂਭਾ? ਕਿ ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਕਿ ਚੰਗੀਆਂ ਚੀਜ਼ਾਂ ਛੱਡ ਕੇ, ਪਰਮਾਤਮਾ ਦੀ ਸਿਫਤ ਸਲਾਹ ਛੱਡ ਕੇ, ਪਰਮਾਤਮਾ ਦੀ ਬਾਣੀ ਨੂੰ ਛੱਡ ਕੇ ਕਰੰਗਾ ਤੇ ਬਹਿ ਗਿਆ, ਭਾਵ ਕਿ ਮਾੜਿਆਂ ਖਿਆਲਾਂ 'ਚ ਡੁੱਬ ਗਿਆ। ਤੇ ਗੁਰੂ ਸਾਹਿਬ ਕਹਿੰਦੇ ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਕਹਿੰਦੇ ਇਸ ਤਰ੍ਹਾਂ ਦਾ ਜਿਉਣਾ ਧਿਰਕਾਰ ਹੈ ਜਿਹਨੇ ਖਾ ਖਾ ਕੇ ਕੱਲਾ ਪੇਟ ਹੀ ਵਧਾ ਲਿਆ। ਪਰ ਇੱਥੇ ਕਹਿੰਦੇ ਜਿਹੜਾ ਬੰਦਾ ਪ੍ਰਮਾਤਮਾ ਦਾ ਨਾਮ ਜਪਦਾ ਨਾ ਰਾਤ ਨੂੰ ਸੁੱਤਾ ਪਿਆ ਵੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਿਹੜਾ ਬੰਦਾ ਰਾਮ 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 ਕਹਿੰਦਾ, ਜਿਹੜਾ ਬੰਦਾ ਅੱਲਾ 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 ਕਹਿੰਦਾ ਨਾ, ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਸੁਪਨੇ ਹੋ ਵਰੜਾਏ ਕੈ ਜਿਹੇ ਮੁਖ ਨਿਕਸੈ ਰਾਮ, ਤਾ ਕੇ ਪਗ ਕੀ ਪਾਨਹੀ। ਪਾਨਹੀ ਦਾ ਭਾਵ ਜੁੱਤੀ। ਕਹਿੰਦੇ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਉਹਦੇ ਪੈਰਾਂ ਦੇ ਵਿੱਚ ਜੁੱਤੀ ਬਣਾ ਕੇ ਪਾ ਦਿਓ, ਜਿਹੜਾ ਬੰਦਾ ਰਾਤ ਨੂੰ ਸੁਪਨੇ 'ਚ ਪਿਆ ਵਾਹਿਗੁਰੂ ਵਾਹਿਗੁਰੂ ਕਹਿੰਦਾ, ਰਾਮ ਰਾਮ ਕਹਿੰਦਾ। ਕਹਿੰਦੇ ਮੈਂ ਸਮਝਾਂਗਾ ਕਿ ਮੇਰੀ ਸੇਵਾ ਪ੍ਰਵਾਨ ਹੋ ਗਈ ਕਿ ਮੈਂ ਵੀ ਇਸ ਸੰਸਾਰ ਤੇ ਆਇਆ ਤੇ ਮੇਰਾ ਆਉਣਾ ਸਫਲ ਹੋ ਗਿਆ। ਭਗਤ ਕਬੀਰ ਸਾਹਿਬ ਕਹਿੰਦੇ ਕਿੰਨਾ ਮਾਣ ਬਖਸ਼ਦੇ ਐ ਉਹਨਾਂ ਨੂੰ ਜਿਹੜੇ ਨਾਮ ਜਪਦੇ ਐ। ਅਸੀਂ ਕੀ ਕਰਦੇ ਆ? ਅਸੀਂ ਗਾਲਾਂ ਕੱਢਦੇ ਆ, ਨਾਮ ਜਪਣ ਵਾਲਿਆਂ ਨੂੰ ਗਾਲਾਂ ਕੱਢਦੇ ਆ। ਜਿਹੜੇ ਗੰਦ ਪਾਉਂਦੇ ਐ, ਜਿਹੜੇ ਗੰਦ ਪਾਉਂਦੇ ਐ ਤੇ ਉਹਨਾਂ ਨੂੰ ਸਪੋਰਟ ਕਰਦੇ ਆ। ਆ ਹੁਣ ਇੱਕ ਬੀਬੀ ਉਹ ਗੰਦ ਪਰੋਸਦੀ ਸੀ ਸੰਸਾਰ ਦੇ ਵਿੱਚ, ਤੇ ਉਹਦੇ ਮਰਨ ਤੋਂ ਪਹਿਲਾਂ ਜਿਹੜੇ ਫਾਲੋਵਰ ਸੀ ਉਹ ਤਿੰਨ ਲੱਖ ਸੀ ਮੇਰੇ ਖਿਆਲ 'ਚ, ਤੇ ਹੁਣ ਉਹਦੇ ਫਾਲੋਵਰ ਕਿੰਨੇ ਹੋ ਗਏ? ਮੇਰੇ ਖਿਆਲ 'ਚ ਅੱਠ ਦਸ ਲੱਖ ਕਹਿੰਦੇ ਹੋ ਗਏ। ਉਹ ਉਹ ਲੋਕ ਕੌਣ ਨੇ? ਜਿਹੜੇ ਸੰਤਾਂ ਨਾਲ ਵੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ। ਕਹਿੰਦੇ ਉਹ ਲੋਕ ਨੇ ਉਹ ਜਿਹੜੇ ਚੰਗੇ ਕੰਮ ਕਰਨ ਵਾਲਿਆਂ ਨੂੰ ਗਾਲਾਂ ਕੱਢਦੇ ਆ ਤੇ ਮਾੜੇ ਕੰਮ ਵਾਲਿਆਂ ਦੇ ਨਾਲ ਖੜਦੇ ਆ। ਸੰਤਾਂ ਨਾਲ ਵੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ, ਉਹਨਾਂ ਨਾਲ ਪਿਆਰ ਕਰਦੇ ਆ। ਭਗਤ ਕਬੀਰ ਸਾਹਿਬ ਕਹਿੰਦੇ ਉਹਨਾਂ ਨਾਲੋਂ ਤੇ ਤੋੜਨੀ ਪੈਣੀ ਹੈ, ਰੱਬ ਦੇ ਪਿਆਰਿਆਂ ਦੇ ਨਾਲ ਜੋੜਨੀ ਪੈਣੀ ਹੈ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਮਾਟੀ ਕੇ ਹਮ ਪੁੱਤਰੇ, ਮਾਨਸ ਰਾਖਿਓ ਨਾਉ, ਚਾਰ ਦਿਵਸ ਕੇ ਪਹੁਨੇ ਵੱਡ ਵੱਡ ਰੁੱਤਹਿ ਠਾਉ। ਭਗਤ ਕਬੀਰ ਸਾਹਿਬ ਕਹਿੰਦੇ ਅਸੀਂ ਮਿੱਟੀ ਦੇ ਪੁਤਲੇ ਆ। ਆਹ ਸਰੀਰ ਮਿੱਟੀ ਦਾ ਨਾ, ਪੰਜ ਤੱਤਾਂ ਦਾ ਬਣਿਆ ਸਰੀਰ ਹੈ, ਜਿਹਦੇ ਵਿੱਚ ਅੱਗ ਹੈ, ਹਵਾ ਹੈ, ਮਿੱਟੀ ਹੈ, ਆਕਾਸ਼ ਹੈ, ਪਾਣੀ ਹੈ। ਪੰਜ ਤੱਤ ਨੇ। ਤੇ ਜਿੱਦੇ ਸਰੀਰ ਖਤਮ ਹੋ ਜਾਣਾ, ਉਹਦੇ ਮਿੱਟੀ 'ਚ ਰਲ ਜਾਣਾ। ਕਹਿੰਦੇ ਮਿੱਟੀ ਦੇ ਆ ਅਸੀਂ, ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਓ। ਨਾਂ ਰੱਖ ਲਿਆ ਸੀ ਨੇ ਕਿ ਅਸੀਂ ਮਨੁੱਖ, ਅਸੀਂ ਇਨਸਾਨ, ਇਹ ਰੱਖ ਲਿਆ ਨਾ ਨਾਂ। ਮਾਟੀ ਕੇ ਹਮ ਪੂਤਰੇ, ਭਗਤ ਕਬੀਰ ਸਾਹਿਬ ਕਹਿੰਦੇ ਚਾਰ ਦਿਵਸ ਕੇ ਪਹੁਨੇ ਵੱਡ ਵੱਡ ਰੁੱਦੇ ਠਾਓ। ਕਹਿੰਦੇ ਅਸੀਂ ਇੱਥੇ ਚਾਰ ਕੁ ਦਿਨਾਂ ਲਈ ਪ੍ਰਾਹੁਣੇ ਆ, ਪਰ ਵੱਡੀਆਂ ਵੱਡੀਆਂ ਥਾਵਾਂ ਮੱਲ ਕੇ ਬੈਠੇ, ਵੱਡ ਵੱਡ ਰੁੱਦੇ ਠਾਓ। ਗੁਰੂ ਸਾਹਿਬ ਨੇ ਗੁਰਬਾਣੀ 'ਚ ਵੀ ਕਿਹਾ ਕਿ ਚਾਰ ਕੁ ਦਿਨ ਦੇ ਅਸੀਂ। ਧੰਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ। ਕਹਿੰਦੇ ਆ ਸਰੀਰ ਦਾ ਮਾਣ ਨਾ ਕਰੇ, ਚਾਰ ਕੁ ਦਿਨਾਂ ਦਾ ਹੀ ਹੈ।
ਜੇ ਚਾਰ ਕੁ ਦਿਨਾਂ ਦਾ ਹੈ ਫਿਰ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦੇ? ਪਰਮਾਤਮਾ ਦਾ ਨਾਮ ਜਪ ਲਿਆ ਕਰੀਏ, ਪਰਮਾਤਮਾ ਦਾ ਨਾਮ ਜਪਦੇ ਰਹੀਏ, ਜਪਦੇ ਰਹੀਏ, ਜਪਦੇ ਰਹੀਏ, ਇੱਕ ਦਿਨ ਪਰਮਾਤਮਾ ਚ ਅਭੇਦ ਹੋ ਜਾਵੇਗਾ। ਚਾਰ ਦਿਵਸ ਕੇ ਪਹੁਨੇ, ਅਸੀਂ ਚਾਰ ਕੁ ਦਿਨਾਂ ਦੇ ਪ੍ਰਾਹੁਣੇ ਆ ਤੇ ਆਸਾਂ ਲਾਈ ਬੈਠੇ ਅਸੀਂ ਸਾਲਾਂ ਬੱਧੀ ਦੀ। ਪਤਾ ਇੱਕ ਸਕਿੰਟ ਦਾ ਨਹੀਂ ਕਿਸੇ ਦਾ, ਇੱਕ ਮਿੰਟ ਦਾ ਨਹੀਂ ਪਤਾ ਕਿਸੇ ਦਾ। ਕਬੀਰ ਮਹਿੰਦੀ ਕਰ ਘਾਲਿਆ, ਆਪ ਪਿਸਾਈ ਪਿਸਾਏ, ਤੈਂ ਸਹਿ ਬਾਤ ਨ ਪੁੱਛੀਐ, ਕਬਹੂ ਨ ਲਾਈ ਪਾਏ। ਭਗਤ ਕਬੀਰ ਸਾਹਿਬ ਕਹਿੰਦੇ ਜਿਹੜੀ ਮਹਿੰਦੀ ਹੈ ਨਾ, ਕਹਿੰਦੇ ਮਹਿੰਦੀ ਉਹਨੂੰ ਪੀਹ ਕੇ ਬਰੀਕ ਕਰੀ, ਫਿਰ ਉਹਨੂੰ ਪੈਰਾਂ ਤੇ ਲਾਈ, ਹੱਥਾਂ ਤੇ ਲਾਈ। ਲੋਕੀ ਲਾਉਂਦੇ ਆ ਨਾ ਹੱਥਾਂ ਤੇ ਪੈਰਾਂ ਤੇ ਮਹਿੰਦੀ ਲਾਉਂਦੇ, ਪਰ ਸਾਨੂੰ ਤੇ ਗੁਰੂ ਸਾਹਿਬ ਨੇ ਕਿਹਾ ਮਹਿੰਦੀ ਲਾਉਣ ਦੀ ਲੋੜ ਨਹੀਂ। ਜੇ ਤੁਸੀਂ ਰੰਗ ਚੜਾਉਣਾ ਹੈ ਨਾ, ਇੱਕੋ ਹੀ ਰੰਗ ਚੜਾ ਲਓ ਪੱਕਾ। ਮਹਿੰਦੀ ਦਾ ਰੰਗ ਉਹ ਤੇ ਪੰਜ ਸੱਤ ਦਿਨਾਂ ਬਾਅਦ ਉਤਰ ਜਾਣਾ, ਦਸ ਦਿਨਾਂ ਬਾਅਦ ਉਤਰ ਜਾਣਾ, ਮਹੀਨੇ ਬਾਅਦ ਉਤਰੇ ਜਾਣਾ ਕਹਿੰਦੇ। ਪਰ ਕਹਿੰਦੇ ਜੇ ਤੁਸੀਂ ਰਤੇ ਇਸ਼ਕ ਖੁਦਾਈ, ਜੇ ਪਰਮਾਤਮਾ ਦੇ ਰੰਗ 'ਚ ਰੰਗੇ ਗਏ, ਪਰਮਾਤਮਾ ਦੇ ਨਾਮ ਦਾ ਰੰਗ ਚੜਾ ਲਿਆ, ਕਹਿੰਦੇ ਉਹ ਉਤਰਨਾ ਨਹੀਂ, ਉਹ ਨਹੀਂ ਉਤਰਨਾ। ਕਹਿੰਦੇ ਫਿਰ ਕਹਿੰਦੇ ਜਿਹੜੀ ਮਹਿੰਦੀ ਹੈ ਉਹਨੂੰ ਬਰੀਕ ਕਰ ਲੈਂਦਾ ਹੈ, ਕਹਿੰਦੇ ਫਿਰ ਉਹਨੂੰ ਹੱਥਾਂ ਤੇ ਲਾਉਂਦੇ ਆ, ਪੈਰਾਂ ਤੇ ਲਾਉਂਦੇ ਆ। ਮਹਿੰਦੀ ਦੇ ਸਹੇ ਹੋਏ ਕਸ਼ਟ ਜਿਹੜੇ ਨੇ ਉਹ ਫਿਰ ਕਬੂਲ ਹੁੰਦੇ, ਕਿਉਂਕਿ ਮਹਿੰਦੀ ਜਿਹੜੀ ਹੈ ਪਹਿਲਾਂ ਉਹ ਪਾਊਡਰ ਥੋੜਾ ਹੁੰਦਾ, ਮਹਿੰਦੀ ਬਣਾਉਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਕਹਿੰਦੇ ਫੇਰ ਕਿਤੇ ਜਾ ਕੇ ਉਹਦੀ ਮਿਹਨਤ ਕਬੂਲ ਹੁੰਦੀ ਹੈ, ਰੰਗ ਲਿਆਉਂਦੀ ਹੈ ਜਦੋਂ ਕਿਸੇ ਦੇ ਹੱਥਾਂ ਤੇ ਪੈਰਾਂ ਤੇ ਚੜ੍ਹਦੀ ਹੈ। ਪਰ ਕਹਿੰਦੇ ਜੇ ਬੰਦਾ ਕਵੇ ਕਿ ਜਿੰਨੀ ਕੁ ਘਾਲ ਘਾਲਣਾ ਉਹਨੇ ਘਾਲੀ ਹੈ, ਮੈਂ ਵੀ ਘਾਲ ਕਮਾਈ ਕਰਦਾ, ਮੈਂ ਵੀ ਜਾ ਕੇ ਕਿਤੇ ਪੁੱਠਾ ਲਟਕਦਾ, ਮੈਂ ਵੀ ਜਾ ਕੇ ਕਿਤੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਮੈਂ ਵੀ ਉੱਥੇ ਚਲੀਸੇ ਕੱਟਦਾ, ਗੁਰੂ ਸਾਹਿਬ ਕਹਿੰਦੇ ਇਹਨਾਂ ਗੱਲਾਂ ਨਾਲ ਗੱਲ ਨਹੀਂ ਬਣਨੀ। ਤੈਸੈ ਬਾਤ ਨਾ ਪੁੱਛੀਏ ਕਬੂ ਨਾ ਲਾਈ ਪਾਏ। ਕਹਿੰਦੇ ਜੇ ਮਹਿੰਦੀ ਨੂੰ ਕੋਈ ਪੈਰਾਂ ਦੀ ਨਾ ਲਾਵੇ, ਹੱਥਾਂ ਦੀ ਨਾ ਲਾਵੇ, ਕਹਿੰਦੇ ਉਹਦੀ ਬਾਤ ਹੀ ਨਾ ਪੁੱਛੇ, ਉਹਦੀ ਘਾਲਣਾ ਤਾਂ ਵਿਅਰਥ ਗਈ ਨਾ। ਕਹਿੰਦੇ ਜੇ ਬੰਦਾ ਆਪਣੇ ਆਪ ਨੂੰ ਕਵੇ ਕਿ ਮੈਂ ਵੀ ਇੰਨੇ ਕਸ਼ਟ ਸਹਾਰੇ ਨੇ, ਜੇ ਪਰਮਾਤਮਾ ਦੇ ਦਰ ਤੇ ਉਹ ਕਬੂਲ ਹੀ ਨਾ ਹੋਇਆ, ਕਹਿੰਦੇ ਕੀ ਫਾਇਦਾ। ਜਿਵੇਂ ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ ਆ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਬੰਦੇ ਨੇ ਆਪਣੀ ਉਮਰ ਵਧਾ ਲਈ, ਕਵੇ ਮੈਨੂੰ ਉਮਰ ਵੱਧ ਚਾਹੀਦੀ ਹੈ ਜੀ, ਉਮਰ ਵੱਧ ਮਿਲ ਗਈ, ਕਿੰਨੀ ਮਿਲ ਗਈ? ਜੇ ਜੁਗ ਚਾਰੇ ਆਰਜਾ, ਚਾਰ ਜੁਗਾਂ ਜਿੰਨੀ ਉਮਰ ਹੋ ਜੇ ਬੰਦੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਅੱਠ ਜੁਗਾਂ ਜਿੰਨੀ ਹੋ ਜੇ, ਦੁੱਗਣੀ ਹੋ ਜੇ, ਹੋਰ ਦਸੂਣੀ ਹੋਏ, ਨਵਾ ਖੰਡਾਂ ਵਿੱਚ ਜਾਣੀਐ। ਨੌ ਖੰਡ ਨੇ ਪ੍ਰਿਥਵੀ ਦੇ, ਭਾਵ ਕਿ ਨੌ ਹਿੱਸੇ ਨੇ। ਨਵਾ ਖੰਡਾਂ ਵਿੱਚ ਜਾਣੀਐ, ਨੌਵੇਂ ਖੰਡਾਂ 'ਚ ਬੰਦੇ ਨੂੰ ਜਾਣਦੇ ਹੋਣ। ਨਾਲ ਚੱਲੇ ਸਭ ਕੋਈ, ਜਦੋਂ ਤੁਰਦਾ ਬੜੀ ਦੁਨੀਆ ਨਾਲ ਨਾਲ ਚੱਲਦੀ, ਸਾਰੀ ਦੁਨੀਆ ਨਾਲ ਚੱਲਦੀ, ਨਾਲ ਚੱਲੇ ਸਭ ਕੋਈ, ਚੰਗਾ ਨਾਉ ਰਖਾਏ ਕੇ। ਬੰਦਾ ਚੰਗਾ ਜਿਹਾ ਨਾਂ ਰਖਾ ਲਿਆ ਆਪਣਾ, ਜਿਹੜਾ ਮਾਂ ਪਿਓ ਨੇ ਰੱਖਿਆ ਸੀ ਉਹਨੇ ਬਾਅਦ ਚ ਨਾਂ ਚੇਂਜ ਕਰਾ ਕੇ ਚੰਗਾ ਜਿਹਾ ਨਾਂ ਰਖਾ ਲਿਆ। ਚੰਗਾ ਨਾਉ ਰਖਾਏ ਕਿ ਜਸ ਕੀਰਤ ਜਗ ਲੇ, ਸਾਰਾ ਸੰਸਾਰ ਉਹਦਾ ਜਸ ਗਾਉਂਦਾ ਹੋਵੇ। ਤੇ ਗੁਰੂ ਸਾਹਿਬ ਕਹਿੰਦੇ ਆ ਚੰਗਾ ਨਾਉ ਰਖਾਏ ਕੈ, ਤੇ ਜੇ ਬਾਤ ਨਾ ਪੁੱਛੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕਿ। ਜੇ ਕਹਿੰਦੇ ਪ੍ਰਮਾਤਮਾ ਦੀ ਨਜ਼ਰ 'ਚ ਨਹੀਂ ਆਇਆ, ਕਹਿੰਦੇ ਕੀ ਫਾਇਦਾ ਫਿਰ, ਬਾਤ ਨਾ ਪੁੱਛੈ ਕਿ। ਕਹਿੰਦੇ ਜੇ ਨਜ਼ਰ 'ਚ ਨਹੀਂ ਆਇਆ ਨਾ, ਪ੍ਰਮਾਤਮਾ ਦੀ ਨਜ਼ਰ ਨਜ਼ਰ 'ਚ ਆਇਆ ਹੀ ਨਹੀਂ, ਕਹਿੰਦੇ ਕੀ ਫਾਇਦਾ ਇੰਨਾ ਅਡੰਬਰ ਕਰਨ ਦਾ। ਅਸੀਂ ਨੇ ਗੁਰੂ ਨੂੰ ਖੁਸ਼ ਕਰਨਾ, ਨਾ ਕਿ ਅਸੀਂ ਆਪਣੇ ਆਪ ਨੂੰ ਲੋਕਾਂ 'ਚ ਕਿ ਇਹ ਮਹਾਨ ਹੈ, ਇਹ ਮਹਾਨ ਹੈ। ਜੇ ਗੁਰੂ ਇੱਕ ਵਾਰ ਖੁਸ਼ ਹੋ ਗਿਆ ਨਾ, ਬਸ ਫਿਰ ਕਹਿੰਦੇ ਸਾਡੀ ਜਿਹੜੀ ਮਿਹਨਤ ਹੈ ਉਹ ਕਹਿੰਦੇ ਫਿਰ ਐ ਸਮਝ ਲਿਓ ਜਿਵੇਂ ਮਹਿੰਦੀ ਰੰਗ ਲਿਆ ਦਿੰਦੀ ਹੈ ਨਾ ਜਦੋਂ ਹੱਥ ਤੇ ਲੱਗਦੀ ਹੈ, ਕਹਿੰਦੇ ਫਿਰ ਉਹ ਮਿਹਨਤ ਵੀ ਰੰਗ ਲਿਆ ਦਿੰਦੀ ਹੈ ਜਦੋਂ ਉਹ ਪਰਮਾਤਮਾ ਦੇ ਦਰ ਤੇ ਬੰਦਾ ਕਬੂਲ ਹੋ ਜਾਂਦਾ ਹੈ, ਪ੍ਰਵਾਨ ਹੋ ਜਾਂਦਾ ਹੈ, ਕਹਿੰਦੇ ਫਿਰ ਲੋਕਾਂ ਦੇ ਵਿੱਚ ਉਹਦੀ ਜੈ ਜੈਕਾਰ ਹੋ ਜਾਂਦੀ ਹੈ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਪੈਂਹਠ ਸ਼ਲੋਕ ਜਿਹੜੇ ਉਹ ਹੁਣ ਤੱਕ ਆਪਣੇ ਵਿਚਾਰੇ ਗਏ ਤੇ ਕੱਲ ਤੋਂ ਫਿਰ ਆਪਾਂ ਛਿਆਹਠਵੇਂ ਸ਼ਲੋਕ ਤੋਂ ਸ਼ੁਰੂ ਕਰਾਂਗੇ। ਸੋ ਭਗਤ ਕਬੀਰ ਸਾਹਿਬ ਜਿਹੜੇ ਨੇ ਉਹ ਸਾਨੂੰ ਬੜੇ ਸੁਚੱਜੇ ਢੰਗ ਦੇ ਨਾਲ ਸਮਝਾ ਰਹੇ ਆ। ਜਿੰਨੀ ਕੁ ਗੁਰੂ ਸਾਹਿਬ ਨੇ ਆਪਾਂ ਨੂੰ ਮੱਤ ਬਖਸ਼ੀ ਉਹਦੇ ਹਿਸਾਬ ਦੇ ਨਾਲ ਆਪਾਂ ਥੋੜੀ ਥੋੜੀ ਵਿਚਾਰ ਸੰਗਤਾਂ ਦੇ ਨਾਲ ਰਲ ਮਿਲ ਕੇ ਕਰ ਰਹੇ ਹਾਂ। ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।